ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਜਗਦੇਵ ਸਿੰਘ ਜੀ, ਪਿੰਡ ਸਤੌਜ, ਸੀਐਮ ਮਾਨ ਦੇ, ਭਗਵੰਤ ਮਾਨ ਦੇ ਪਿੰਡੋਂ ਆ ਜੀ ਅਸੀਂ। ਤੇ ਸਾਡਾ ਤੇਲ ਦਾ ਕੰਮ ਆ ਜੀ, ਜਿਵੇਂ ਕੱਚੀ ਘਾਣੀ ਦਾ ਸਰ੍ਹੋਂ ਦਾ ਤੇਲ ਆ ਗਿਆ ਜੀ, ਤੇ ਪੀਲੀ ਸਰ੍ਹੋਂ ਦਾ ਤੇਲ ਆ ਗਿਆ ਜੀ, ਬਦਾਮ ਦਾ ਤੇਲ ਆ ਗਿਆ, ਤੇ ਨਾਰੀਅਲ ਦਾ ਤੇਲ, ਵਰਜਨ ਤੇਲ ਆ ਗਿਆ ਜੀ, ਅਲਸੀ ਦਾ, ਕਾਲੇ ਤਿਲਾਂ ਦਾ, ਚਿੱਟੇ ਤਿਲਾਂ ਦਾ ਜੀ। ਇਹ ਆ ਗਿਆ ਜੀ ਕੱਚੀ ਘਾਣੀ ਦਾ ਸਰ੍ਹੋਂ ਦਾ ਤੇਲ ਜੀ। ਤੇ ਜਿਵੇਂ ਇਹ 2 ਲੀਟਰ ਆ ਗਿਆ ਜੀ। ਜਿਹਦਾ ਰੰਗ ਦੇਖੋ ਤੇਲ ਦਾ ਪਹਿਲੇ ਸਿਰੇ ਤਾਂ, ਫੇਰ ਤੇਲ ਦੀ ਖੁਸ਼ਬੂ, ਸਵਾਦ, ਜਿਹੜੀ ਚੀਜ਼ 'ਚ ਬਣਾਵਾਂਗੇ ਟੇਸਟ, ਕੋਈ ਵੀ ਲਿਆਵੇ ਜੀ ਸਾਤੋਂ ਤੇ ਵਰਤ ਕੇ ਦੇਖੇ, ਨਹੀਂ ਚੰਗਾ ਲੱਗਿਆ, ਜਿੰਨਾ ਇਹ ਵਰਤ ਲਿਆ ਓਨਾ ਅਗਲੇ ਦਾ ਜੀ, ਚਾਹੇ ਸਾਨੂੰ ਮੋੜ ਜੀ। ਇਹ ਜਿਵੇਂ ਇਹਦੇ ਫਾਇਦੇ ਬਹੁਤ ਨੇ ਜੀ, ਇਹਦੇ ਤੱਤ ਨਹੀਂ ਮੱਚੇ ਹੁੰਦੇ ਜੀ, ਤੇ ਇਹ ਪਿਓਰ ਹੁੰਦਾ, ਕੋਈ ਕੈਮੀਕਲ ਨਹੀਂ ਹੁੰਦਾ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਪਾਮ ਨਹੀਂ ਹੈਗਾ, ਇਹ ਤੇਲ ਹੈ ਜੀ। ਤੇ ਇਹ ਸਰੀਰ ਨੂੰ ਬਹੁਤ ਫਾਇਦਾ ਕਰਦਾ, ਜਿਹਦੇ ਤੱਤ ਨਹੀਂ ਮੱਚੇ ਹੁੰਦੇ। ਮੰਨ ਲਓ ਜਿਹੜਾ ਤੇਲ ਦਾ ਘਿਓ ਆ, ਉਹ ਮੱਚਿਆ ਨਹੀਂ ਹੁੰਦਾ ਜੀ। ਜਿਹੜੇ ਇਹ ਲੋਹੇ ਦੇ ਕੋਹਲੂ ਨੇ, ਉਹ ਫੂਕ ਦਿੰਦੇ ਨੇ। ਸਵਾਦ, ਟੇਸਟ ਜਿਹੜਾ ਆਪਾਂ ਕਹਿੰਦੇ ਹਾਂ ਸਵਾਦ ਅੱਜ ਤੋਂ 20 ਸਾਲ ਪਹਿਲਾਂ ਹੁੰਦਾ, ਉਹ ਟੇਸਟ ਹੈ ਜੀ। ਇਹ ਪੀਲੀ ਸਰ੍ਹੋਂ ਦਾ ਤੇਲ ਆ ਗਿਆ ਬਾਈ ਜੀ, ਤੇ ਪੈਂਦਾ ਵੀ ਅੱਧਾ ਹੁੰਦਾ ਜੀ ਇਹ। ਤੇ ਇਹ ਆ ਗਿਆ ਜੀ ਕਾਲੇ ਤਿਲਾਂ ਦਾ ਤੇਲ ਜੀ, ਬਹੁਤ ਵਧੀਆ ਹੁੰਦਾ ਜੀ, ਇਹ ਸਕਿਨ ਲਈ ਵੀ ਵਧੀਆ, ਮਾਲਸ਼ ਲਈ, ਕੋਈ ਵਾਲ ਝੜਦੇ ਨੇ ਉਹ ਤੋਂ ਵੀ ਵਧੀਆ ਹੁੰਦਾ ਜੀ। ਤੇ ਚਿੱਟੇ ਤਿਲਾਂ ਦਾ ਤੇਲ ਜੀ, ਇਹ ਜਿਵੇਂ ਅਲਸੀ ਦਾ ਤੇਲ ਆ ਗਿਆ ਜੀ, ਖਾਣ ਲਈ, ਕੋਈ ਵਾਲਾਂ ਲਈ। ਇਹ ਬਦਾਮ ਰੋਗਨ ਆ ਗਿਆ ਜੀ, ਬਦਾਮਾਂ ਦਾ। ਤੇ ਸਭ ਤੋਂ ਵਧੀਆ ਜਿਵੇਂ ਕਬਜੀ ਕੁਬਜੀ ਨੂੰ ਦੁੱਧ 'ਚ ਪਾ ਕੇ ਲਾਓ ਜੀ ਇਹਨੂੰ, ਬਹੁਤ ਵਧੀਆ ਹੁੰਦਾ, ਨੱਕ 'ਚ ਪਾਓ, ਮਾਲਸ਼ ਵਾਸਤੇ ਵੀ ਵਧੀਆ ਹੁੰਦਾ ਜੀ ਵਾਲਾਂ ਵੂਲਾਂ ਤੋਂ। ਤੇ ਇਹ ਵਰਜਨ ਤੇਲ ਨਾਰੀਅਲ ਦਾ ਆ ਗਿਆ ਜੀ, ਤੇ ਬਹੁਤ ਵਧੀਆ ਟੌਪ ਦਾ ਤੇਲ ਜੀ। ਤੇ ਮੂੰਗਫਲੀ ਦਾ ਤੇਲ ਆ ਗਿਆ ਜੀ ਬਾਈ ਜੀ। ਇਹ ਸੱਤ ਅੱਠ ਤਰ੍ਹਾਂ ਦੇ ਤੇਲ ਨੇ ਜੀ ਸਾਡੇ ਲਵੇ, ਜਿਹੜੇ ਬਹੁਤ ਵਧੀਆ। ਕੋਈ ਵੀ ਸਾਡੇ ਨਾਲ ਕਨੈਕਟ ਕਰ ਸਕਦਾ, ਪਿੰਡ ਆ ਸਕਦਾ ਜੀ। ਨੰਬਰ ਸਾਡਾ 9815723891, ਕੋਈ ਵੀ ਬਾਈ ਕਨੈਕਟ ਕਰ ਸਕਦਾ। ਹਾਂਜੀ, ਇਹ ਨਾਰੀਅਲ ਦਾ ਤੇਲ ਆ ਗਿਆ ਜੀ। ਇਹ ਜਿਵੇਂ ਸ਼ਹਿਦ ਆ ਗਿਆ ਜੀ ਬਾਈ ਜੀ, ਇਹ ਬਾਈ ਆਪਣਾ ਤਿਆਰ ਕਰਦਾ, ਗਰੁੱਪ 'ਚ ਹੀ ਹੈ ਜੀ, ਆਪਾਂ ਉਹ ਤੋਂ ਲੈ ਕੇ ਹੁੰਦੇ ਆ। ਇਹ ਹਲਦੀ ਆ ਗਈ ਜੀ, ਇਹ ਬਰਿੰਗਾ ਪਾਊਡਰ, ਇਹ ਆਪਾਂ ਨੇ ਤਿਆਰ ਕਰਿਆ ਹੋਇਆ ਜੀ। ਮਸਾਲਾ ਆ ਗਿਆ ਆਪਣਾ, ਜਿਵੇਂ ਸਬਜ਼ੀਆਂ ਵਾਸਤੇ ਗਰਮ ਮਸਾਲਾ ਕਹਿ ਦਿੰਦੇ ਆ ਜੀ ਜਿਹਨੂੰ, ਜਿਹੜਾ ਬਹੁਤ ਵਧੀਆ ਟੇਸਟ ਆ। ਤੇ ਇਹ ਬਾਈ ਜੀ ਸ਼ੁੱਧ ਚੀਜ਼ਾਂ ਨੇ ਸਾਰੀਆਂ ਜੀ, ਕੋਈ ਵੀ ਆਪਣੇ ਨਾਲ ਕਨੈਕਟ ਕਰ ਸਕਦਾ, ਪਿੰਡ ਆ ਸਕਦਾ ਕੋਈ, ਜਦੋਂ ਮਰਜ਼ੀ ਮਿਲੋ ਜੀ। ਨੰਬਰ ਆਪਣਾ 9815723891 ਜੀ। ਮੁੱਖ ਮੰਤਰੀ ਭਗਵੰਤ ਮਾਨ ਦੇ ਪਿੰਡੋਂ ਆ ਜੀ। ਵਾਹਿਗੁਰੂ ਜੀ ਖਾਲਸਾ। ਹਾਂਜੀ, ਇਹ ਆਪਾਂ ਆਪ ਜੀ, ਸਾਰੇ ਆਪਾਂ ਆਪ ਤਿਆਰ ਕਰਦੇ ਹਾਂ ਜੀ, ਆਪ ਦੀ ਪੈਕਿੰਗ ਕਰਦੇ ਹਾਂ ਜੀ, ਆਪ ਸੇਲ ਕਰਦੇ ਹਾਂ ਜੀ।
ਹਾਂ, ਬਹੁਤ ਵਧੀਆ ਚੀਜ਼ਾਂ ਨੇ ਜੀ। ਕੋਈ ਵੀ ਆਪਾਂ ਤੋਂ ਲੱਗਿਆ, ਆਪਾਂ ਦੇਣਦਾਰਾਂ ਦੇ ਕੋਈ ਮਾੜੀ ਹੋਵੇ, ਜਦੋਂ ਮਰਜ਼ੀ ਆਪਣੇ ਨਾਲ ਕਨੈਕਟ ਕਰ ਸਕਦਾ ਜੀ। ਆਪਾਂ ਗਲਤ ਕਰਦੇ ਨਹੀਂ ਜੀ। ਚਾਹੇ ਆਪਣੇ ਨਾਲ ਪਿੰਡ ਆ ਜਾਓ ਮੇਰੇ ਲਵੇ, ਕੋਈ ਬਹਿ ਕੇ ਲਵੇ, ਬਦਾਮਾਂ ਦੇ ਤੇਲ ਦੀ ਲੋੜ ਆ ਕਿਸੇ ਨੂੰ, ਨਾਰੀਅਲ ਦੇ, ਕੋਈ ਵੀ ਤੇਲ ਦੀ ਲੋੜ ਆ, ਲਵੇ ਬਹਿ ਕੇ ਸਾਤੋਂ ਜਦੋਂ ਮਰਜ਼ੀ ਕਢਾ ਲਓ ਜੀ, ਜਿੰਨਾ ਮਰਜ਼ੀ ਲਿਆਓ, ਕੋਈ ਗੱਲ ਨਹੀਂ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ।
ਕੀ ਕੰਮ ਕਰਦੇ ਸੀਗੇ ਪਹਿਲਾਂ, ਕੀ ਕਰਦੇ ਸੀ?
ਪਹਿਲਾਂ ਜੀ ਅਸੀਂ ਖੇਤੀ ਕਰਦੇ ਤੇ ਜੀ, ਸਾਡੇ ਲਵੇ ਜਾਇਦਾਦ ਤੀ ਜਿਹੜੀ ਜੀ ਘੱਟ ਤੀ, ਤੇ ਹੌਲੀ ਹੌਲੀ, ਉਦੋਂ ਪਹਿਲਾਂ ਮੈਂ ਦੁੱਧ ਦਾ ਕੰਮ ਕਰਦਾ ਹੁੰਦਾ, ਹੌਲੀ ਹੌਲੀ ਜੀ ਅਸੀਂ ਇੱਧਰਲੇ ਪਾਸੇ ਆ ਗਏ ਤੇਲਾਂ ਤੂਲਾਂ ਬਾਰੇ ਜੀ। ਗੌਰਮੈਂਟ ਨੇ ਸਾਨੂੰ, ਡੀਸੀ ਸਾਹਿਬ ਵੱਲੋਂ, ਸੰਗਰੂਰ ਵੱਲੋਂ ਸਾਡੀ ਹੈਲਪ ਕਰੀ ਗਈ ਤੇ ਅਸੀਂ ਹੌਲੀ ਹੌਲੀ ਇੱਧਰ ਆਏ ਜੀ। ਕਈ ਸਾਲ ਤਾਂ ਅਸੀਂ ਇੰਨੇ ਔਖੇ ਹੋਏ ਜੀ, ਵਿਕਿਆ ਨਹੀਂ ਕਰੇ, ਖਰਚਾ ਪੈ ਜਾ ਕਰੇ, ਜਿੱਥੇ ਵੀ ਜਾਇਆ ਕਰੇ। ਥੋੜ੍ਹੇ ਜਿਹੇ ਮਹਿੰਗੇ ਪ੍ਰੋਡਕਟ ਮੰਨਦੇ ਨੇ ਲੋਕਾਂ ਨੇ ਇਹਨਾਂ ਨੂੰ ਜੀ। ਇਹ ਮਹਿੰਗੇ ਕਾਹਨੂੰ ਹੁੰਦੇ ਤਾਂ ਇਹ ਸਸਤੇ ਨੇ ਜੀ, ਤੇ ਇਹ ਉਹੋ ਜਿਹੇ ਘੱਟ ਪੈਂਦੇ ਨੇ। ਤੇ ਹੌਲੀ ਹੌਲੀ ਹੁਣ ਸਿਸਟਮ ਰੁੜਿਆ ਜੀ, ਪਤਾ ਲੱਗਿਆ ਲੋਕਾਂ ਨੂੰ ਬਿਮਾਰੀਆਂ, ਜਿਹੜੇ ਕੈਮੀਕਲ ਨੇ ਬਿਮਾਰੀਆਂ ਨੇ ਫੈਲਾਉਂਦੇ ਨੇ ਜੀ। ਇਹ ਬਹੁਤ ਵਧੀਆ ਸ਼ੁੱਧ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਰੀਰ ਨੂੰ ਤਾਕਤ ਦਿੰਦੀਆਂ ਨੇ। ਜਿਵੇਂ ਹਰੇਕ ਬੰਦੇ 'ਚ ਜੀ ਹੁਣ ਤਾਕਤ ਨਹੀਂ ਤੇ ਹਰੇਕ ਕੋਈ ਵਧੀਆ ਖੁਰਾਕ ਨਹੀਂ ਮਿਲ ਰਹੀ, ਚੰਗੀਆਂ ਸਬਜ਼ੀਆਂ ਨਹੀਂ ਮਿਲ ਰਹੀਆਂ, ਗੁੜ ਨਹੀਂ ਮਿਲ ਰਿਹਾ ਜੀ, ਤੇਲ ਨਹੀਂ ਮਿਲ ਰਹੇ। ਇਹ ਸਾਰੇ ਵਧੀਆ ਚੀਜ਼ਾਂ ਨੇ ਜੀ। ਧੰਨਵਾਦ।